ਖੋਲਣਾ ਆ, ਵੇਖੋ। ਹਾਂ, ਪਾਪਾ ਲੈ ਕੇ ਆਏ ਸੀ, ਪਾਪਾ ਲੈ ਕੇ ਆਏ ਆ।
ਟੋਪੀ ਤਾਂ ਕਰੀ ਇਹਦੀ।
ਆਏ।
ਤੇ ਖੋਲ ਦੇ, ਖੋਲ ਦੇ।
ਕਿਹਦਾ ਸੀ? ਪਾਹੁਲ ਦਾ, ਪਾਹੁਲ ਦਾ।
ਆ ਦੇ ਦੋ ਆ, ਨਹੀਂ ਤੇ ਸਾਰਾ ਕੁਛ ਨਹੀਂ ਤੇ ਬਾਅਦ ਵਿੱਚ ਮੈਂ ਨਹੀਂ ਕੁਛ ਕਰਨਾ ਯਾਰ।
ਮੈਂ ਸੇਮ ਸੇਮ ਚੀਜ਼ਾਂ ਮਿਲਣਗੀਆਂ, ਸੇਮ ਸੇਮ। ਚਲ ਆ ਤੁਹਾਡਾ, ਠੀਕ ਹੈ। ਪਾਹੁਲ, ਧੱਕੇਸ਼ਾਹੀ ਨਹੀਂ ਕਰਨੀ ਕਿਸੇ ਨੇ ਵੀ।
ਰੋਟੀ ਰੋਟੀ।
ਵੀ ਧੱਕੇ ਧੱਕੇਸ਼ਾਹੀ ਉਹਨੂੰ ਆਪੇ ਕੱਢਣ ਦੇ, ਆਪੇ ਕੱਢਣ ਦੇ ਉਹਨੂੰ ਦੋ ਵੀ ਧੱਕਾ ਮੁੱਕੀ ਨਹੀਂ ਕਿਸੇ ਨੇ ਵੀ ਕਰਨੀ।
ਉਹਨੂੰ ਵੀ ਲੈਣ ਦੇ। ਹਾਂ, ਉਹਨੂੰ ਕਹਿ। ਪਾਹੁਲ, ਉਹਨੂੰ ਵੀ ਕੱਢਣ ਦੇ, ਉਹਨੂੰ ਵੀ।
ਆ ਤੁਸੀਂ ਦੋ ਦੋ ਆ ਲਓ, ਆਪਣੀ ਇੱਕ ਲੈ ਲਓ।
ਮੈਂ ਲੈਣੀ।
ਹਵਾ ਨਿਕਲੀ ਹੋਵੇ ਨਾ, ਉਹ ਉਹ ਨਿਆਣੇ ਲੈਂਦੇ ਨਹੀਂ ਆ।
ਪਾਹੁਲ, ਉਹ ਹੀ ਲੈ ਲਈ, ਉਹਨੇ ਕਿਹੜੀ ਖਾ ਲੈਣੀ।
ਚੱਲ ਆ ਲੈ, ਉਨੀ ਦੇਰ ਤੱਕ ਆ ਲੈ।
ਉਹ ਵੇਖ, ਉਹਨੇ ਦੋ ਲਾ ਕੇ ਨਾਲ, ਉਹ ਵੇਖੀ ਇੱਕ ਹੋਰ ਕੱਢਣ ਲੱਗ।
ਆ ਓਰੀਓ ਤੈਨੂੰ ਓਰੀਓ ਪਸੰਦ ਆ ਨਾ?
ਉਹ ਵੇਖ, ਮੰਮੀ ਉਧਰ ਵੇਖੇ ਉਹਦੇ ਵੱਲ।
ਉਹ ਉਹਨੇ ਪਾਰਲੇ ਜੀ ਫੜ ਲਿਆ। ਆ ਵੇਖ ਲਓ, ਫੜਨੀ ਡਿਆ ਹੁਣ।
ਇਹ ਮੈਨੂੰ ਦੇ ਦੇ।
ਆ ਲਓ, ਇਹਦੀ ਹਵਾ ਨਿਕਲੀ ਆ।
ਇਹਨੂੰ ਕੀ ਆ?
ਚੱਲ।
ਸਮਾਨ ਤੇ ਵਿੱਚ ਹੀ ਨਾ ਹੁੰਦਾ।
ਜਲ ਜੀਰਾ ਦਾਦੀ ਮਾਂ ਨੂੰ ਦੇ ਦੇ।
ਮੈਂ ਨਹੀਂ ਲੈਂਦੀ ਹੁੰਦੀ ਇਹ।
ਮੰਮਾ ਨੂੰ ਦੇ ਦੇ। ਚੱਲ, ਇੱਕ ਉਹਨੂੰ, ਹਾਂ, ਓਰੀਓ ਉਹਨੂੰ ਦੇ ਦੇ।
ਓਰੀਓ ਉਹ ਖਾਏਗਾ ਤੁਸੀਂ?
ਆਹ ਬਿਸਕੁਟ ਬਹੁਤ ਵਧੀਆ ਹੁੰਦੇ।
ਪਾਰਲੇ ਜੀ।
ਹਾਂ।
ਉਹਨੂੰ ਦੇ ਦੇ।
ਸੇਮ ਸੇਮ ਹੋ ਗਿਆ ਨਾ ਸਾਰਾ ਸਮਾਨ।
ਓਰੀਓ ਦੇ ਦੇ ਉਹਨੂੰ।
ਉਹ ਹੁਣੇ ਖਾਣਾ ਅੰਦਰ ਆ।
ਇੱਕ ਚੀਜ਼, ਇੱਕ ਚੀਜ਼।
ਹਾਂਜੀ, ਲੈ ਲਿਓ, ਲੈ ਲਿਓ, ਲੈ ਲਿਓ। ਉਹਦਾ ਵੇਖੋ।
ਕੀ?
ਰਾਜਾ ਅਲਾ ਲਾ ਕਿਆ ਦੇ ਦੇ।
ਚਲੋ, ਉਨੀ ਦੇਰ ਤੱਕ ਫੜ ਤੇ ਸਹੀ ਹੋ। ਉਹਨੇ ਉਹ ਹੀ ਲੈਣਾ ਆ। ਬਾਹੂ ਦੇ ਦੇ, ਉਹਦੀ ਹਵਾ ਨਿਕਲ ਜਾਣੀ ਆ। ਉਹਨੇ ਆਪਣਾ ਪਛਾਣ ਲਿਆ।
ਉਹ ਦੇ, ਤੂੰ ਕਿਹੜਾ ਹੁਣੇ ਖਾਣਾ ਪਾਹੁਲ, ਖਾਣਾ ਵੀ ਤੇ ਤੂੰ ਹੀ ਆ।
ਉਹਨੇ ਮੇਰੇ ਤੋਂ ਲੈਣਾ ਵਾ।
ਉਹਨੇ
ਆ ਟੋਕਰੀ ਕਿੰਨੇ ਲੈਣੀ ਆ?
ਤੂੰ ਪਾ ਇਹ ਚ ਸ਼ਿਕੂ ਸ਼ਾਕੂ ਜੇ ਕੋ ਗੰਡੇ ਗੁੰਡੇ ਕੱਟ ਕੇ।
ਪਾ ਕੇ।
ਟੋਕਰੀ ਮੇਰੇ ਜੋਗੀ ਰਹਿ ਗਈ ਹੈ।
ਹੋਰ।
ਵੇਖ ਕਿਦਾਂ ਲਵੇਟ ਕੇ ਚੀਜ਼ਾਂ ਬੈਠੇ।
ਨਹੀਂ, ਕਿੰਨੀ ਸੋਹਣੀ ਆ ਬਣਾਈ, ਵੇਖੋ ਉਹਨਾਂ ਟੋਕਰੀ ਹੈ।
ਆਹੋ, ਸੀਨ ਦੀ ਲੱਗੀ।
ਆਹੋ।
ਕੱਪੜਾ ਵੀ ਨਹੀਂ ਲੱਗਦਾ ਮੰਮਾ ਨੇ ਮੰਮਾ ਘਰੇ ਖੜਿਆ।
ਉਹ ਵੇ ਕੀ ਕਹਿਣ ਡਈ ਓ।
ਬਚ ਬਚ।
ਮਿਲ ਜੇਗਾ, ਮਿਲ ਜੇਗਾ, ਮਿਲ ਜੇਗਾ।
ਕੀ ਲੈਣਾ?
ਜਿਹਦੀ ਹਵਾ ਨਿਕਲੀ ਉਹ ਸਾਂਝ ਲਵੇ ਤੇ ਜਿਹਦੀ ਜਿਹਦੀ ਨਹੀਂ ਨਿਕਲੀ ਉਹ ਮੈਨੂੰ ਚਾਹੀਦਾ ਵਾ।
ਆਹ ਤੇ ਇਸ ਤਰ੍ਹਾਂ ਹੀ ਕਰਦੇ ਤੇ ਜਾਂਦੇ ਨੇ ਇਹਨਾਂ ਦੀ ਉਦੋਂ ਕਰ ਲਈ।
ਨਹੀਂ ਨਹੀਂ ਕਹਦੇ, ਨਹੀਂ ਨਹੀਂ।
ਕਿ ਮੰਮਾ ਨਹੀਂ ਨਹੀਂ। ਪਿੰਦਰ ਆਂਦੀ ਮੈਂ ਨਹੀਂ ਜਾਣਾ ਤੁਹਾਡੇ ਨਾਲ, ਗੁਰਜਿੰਦਰ ਨੂੰ ਆਂਦੀ।
ਲੈ ਸਾਡੇ ਕੋਲ।
ਆਹੋ।
ਨਹੀਂ ਨਹੀਂ।
ਇੱਥੇ ਕਿਹਦੇ ਕੋ ਆਈ ਐ? ਕਹਿ ਮਾਮਾ। ਮਾਮਾ ਆਈ ਐ, ਮਾਮੇ ਕੋ ਆਈ ਐ। ਪਾਹੁਲ, ਪਾਹੁਲ।
ਆਹ ਬਾਕੀ ਤੇਰੇ ਨਾਲ ਗੱਲ ਕਰਨੀ ਹੋਣੀ ਮੰਮਾ ਨੇ।
ਸਾਂਝ ਦਾ ਇੱਥੋਂ ਖੂ ਇੱਥੋਂ ਟੀਕਾ ਲਾਇਆ ਸੀ ਸਾਂਝ ਦੇ।
ਇਹ ਸਾਡਾ ਖੱਟਾ ਭਾਈ ਆ ਤੇ ਇਹਦਾ ਅੱਜ ਅਸੀਂ ਐਚ ਬੀ ਚੈੱਕ ਕਰਵਾਇਆ, ਸਾਨੂੰ ਸ਼ੱਕ ਆ ਵੀ ਖੂਨ ਘੱਟ ਆ ਇਹਦੇ 'ਚ।
ਕੀ?
ਉਹ ਡਾਕਟਰ ਅੰਕਲ ਨੇ ਟੀਕਾ ਲਾਤਾ ਫਿਰ।
ਇੱਥੋਂ ਫਿਰ ਖੂਨ ਕੱਢਿਆ ਸੀ, ਫਿਰ ਡਾਕਟਰ ਅੰਕਲ ਨੂੰ ਹੱਪ ਕੀਤਾ ਸੀ। ਨਹੀਂ ਲਾਉਣਾ ਕਹਿੰਦੇ, ਨਹੀਂ ਲਾਉਣਾ। ਆ ਵੇ ਉਹਨਾਂ ਨੇ ਠੰਡ ਲੱਗੀ ਆ।
ਇਹ ਕੀ ਹੋਣ ਡਿਆ ਹੈ?
ਇਹ ਉਹ ਵੇਖੋ, ਉਹ ਵੇ ਘੜੀ ਲਾਈ ਆ, ਬ੍ਰੈਸਲੇਟ।
ਵੇਖ ਘੜੀ ਲਾ ਕੇ ਤੇ ਵੇ ਬੈਠੀ ਕੁਰਸੀ ਤੇ ਵੇ ਬੈਠੀ ਸਾਂਝ ਏਦਾਂ ਬਈ ਫੇਰ ਏਦਾਂ।
ਫਿਰ ਬੈਠੋ ਏਦਾਂ।
ਆਹ
ਵੇਖੋ, ਆਈ ਟੋਪੀ ਨਹੀਂ ਪਾਉਣੀ।
ਵੇ ਆਹ, ਵੇਖੀ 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 ਵੇ।
ਹਮ, ਆ ਕੀ ਟਾਈਮ ਹੋਇਆ ਸੰਜੇ?
ਕਿੰਨਾ ਟਾਈਮ ਹੋਇਆ ਸੀ?
ਦੱਸ ਦੋ ਫਿਰ।
ਹੂੰ ਨਾਈਨ ਨਾਈਨ।
ਸੰਜੇ, ਟਾਈਮ ਕੀ ਹੋਇਆ? ਨਾਈਨ।
ਆਹ ਵੇਖੋ ਜੀ, ਪਪੀਤਾ ਲਿਆਂਦਾ ਸੀ ਅਸੀਂ ਤੇ ਇਹ ਰਹਿ ਗਿਆ ਹੁਣ ਅੱਧਾ।
ਏਡਾ ਵੱਡਾ, ਐਡਾ ਵੱਡਾ, ਐਡਾ ਹੀ।
ਇਹ ਐਡੀ ਉਚਾਈ ਸੀ ਇਹਦੀ ਤੇ ਇਹ ਨਿਆਣਿਆਂ ਨੇ ਖਾਧਾ ਆ, ਨਾਲ ਹਰਜੀਤ ਨੇ ਵੀ ਥੋੜ੍ਹਾ ਜਿਹਾ ਖਾਧਾ ਆ। ਇਹ ਆਪ ਘੱਟ ਖਾਂਦੀ ਆ, ਬਸ ਸਾਨੂੰ ਹੀ ਤੁੰਨ ਬਤੋਨੇ ਨੇ ਕਰੀ ਜਾਣਾ। ਆ ਵੀ ਹੁਣ ਮੇਰੇ ਹੱਥ ਫੇਰ ਕੱਟਦਾ ਵੀ ਆ, ਖਾ ਲਓ।
ਮੈਂ ਪਾਤਾ ਜੀ।
ਇਹ ਪਹਿਲਾਂ ਤੂੰ ਖਾਏਂਗੀ ਤੇ ਫੇਰ ਹੀ ਮੈਂ ਖਾਵਾਂਗਾ, ਓਨਾ ਚਿਰ ਨਹੀਂ ਮੈਂ ਖਾਣਾ ਹੈਗਾ। ਤੂੰ ਖਾਏਂਗੀ ਪਹਿਲਾਂ।
ਇੰਨਾ ਪਿਆਰ, ਇੰਨਾ ਪਿਆਰ ਦਿਖਾਉਣ ਦੇ।
ਖਾ ਖਾ ਤੂੰ।
ਚਲੋ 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 ਚਲੋ। ਓਏ ਓਏ,
ਆਹ ਵੇਖੋ ਸਾਡਾ ਸ਼ੈਤਾਨ ਬੱਚਾ, ਇਹ ਰੁੱਸਿਆ ਤੇ ਲੇਟਣ ਡਿਆ ਭੁੰਜੇ ਹੁਣ।
ਫੋਨ ਮੈਂ ਫੜਿਆ ਸੀ ਨਾ
ਕੀ ਚਾਹੀਦਾ ਤੁਹਾਨੂੰ?
ਤੇ ਫੋਨ ਤੋਂ ਲੇਟਣ ਡਿਆ ਜੇ।
ਵੇ ਵੇਖੋ ਵੇਖੋ ਇਹਦੇ ਕੰਮ।
ਹਾਏ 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 ਹਾਏ।
ਵੇ ਵੇ ਗੰਦਾ ਬੱਚਾ ਆਂਦਾ ਫੋਨ ਦੋ ਚਲਾਉਣ ਨੂੰ, ਨਹੀਂ ਤੇ ਇਦਾਂ ਹੀ ਲੇਟੇ ਮਾਰਨੇ ਆ।
ਤੇ ਠੰਡ ਉਹਨੂੰ ਠੰਡਾ ਵਧੀਆ ਲੱਗਣ ਡਿਆ ਵਾ, ਠੰਡ ਲੱਗ।
ਸਾਂਝ ਓਏ
ਬਾਹੁਲ ਨੂੰ ਆਵਾਜ਼ ਮਾਰੋ।
ਆਏ ਹਾਏ ਹਾਏ ਹੋ। ਉੱਠ ਕੇ ਬਹਿ ਜਾ।
ਮਸਲੀ ਮਸਲੀ।
ਚੱਲ ਉੱਠ ਜੀ, ਉੱਠ ਜੀ, ਹੁਣ ਉੱਠ ਕੇ ਦਿਖਾ ਦੋ। ਉੱਠ ਕੇ ਚੱਲ, ਮੈਂ ਫੋਨ ਦੇਣੀ ਹੈ, ਮੈਂ ਆਪਣੇ ਪੁੱਤ ਨੂੰ ਫੋਨ ਦੇਣੀ ਆ, ਮੈਂ ਆਪਣੇ ਪੁੱਤ ਨੂੰ ਫੋਨ ਦੇਣੀ ਆ।
ਵੇ ਫੋਨ ਦਾ ਨਾਂ ਲਿਆ, ਉਹ ਵੇਖੋ ਫੋਨ ਦਾ ਨਾਂ, ਉਹ ਉਹ ਵੇ ਓਏ ਲੈ ਵੇਖੇ ਕਿਹਦੇ ਕਿਹਦੇ ਬੱਚੇ ਇਦਾਂ ਕਰਦੇ ਆ।
ਹਾਂ, ਆ ਲੋ ਲੋ ਫੋਨ, ਆ ਜੇ ਫੋਨ। ਹੁਣ ਲਾ
ਵੇਖੋ ਫੋਨ ਦਾ ਨਾਂ ਲਿਆ ਤੇ ਉਸੇ ਵੇਲੇ ਮਿੰਟ ਨਹੀਂ ਲਾਇਆ ਤੇ
ਹੁਣ ਕਾਲੂ ਮਦਾਰੀ, ਕਾਲੂ ਮਦਾਰੀ।
ਸਾਂਝ। ਹਾਂਜੀ, ਅੱਜ ਸਾਡੇ ਬੱਚੇ ਪਾਹੁਲਦੀਪ ਸਿੰਘ ਦਾ ਆਇਆ ਰਿਜ਼ਲਟ। ਇਹਨੂੰ ਕਰੇ ਪਾਹੁਲਦੀਪ ਸਿੰਘ, ਇਹ ਆਇਆ ਰਿਜ਼ਲਟ।
ਇਹ ਮੇਰੇ ਸੋਹਣੇ ਪੁੱਤ ਦਾ ਰਿਜ਼ਲਟ ਤੇ ਇੱਥੇ ਆ
ਆ ਬੈਕਗ੍ਰਾਉਂਡ ਤੇ ਆ ਸਾਰੇ ਸਟਾਫ ਨਾਲ, ਨਹੀਂ ਸਾਰੇ
ਸਾਰੇ ਸਟੂਡੈਂਟ ਇੱਥੇ ਦੇ ਸਟਾਫ ਫੰਡ।
ਸਾਰੇ ਸਟੂਡੈਂਟਸ ਨਾਲ ਉਹਦੀ ਫੋਟੋ, ਤੇ ਇਹ ਆ ਜੀ ਪਾਹੁਲਦੀਪ।
ਹਾਂ ਹਾਂ ਹਾਂ।
ਇਹ ਉਹ ਮਗਰ ਉਹਦਾ ਫਰੈਂਡ ਖਲੋਤਾ ਮੈਨੂੰ ਲੱਗਦਾ ਸਕਸ਼ਮ।
ਸਕਸ਼ਮ ਕਿੱਥੇ ਹੈ? ਹਮ, ਸਕਸ਼ਮ ਇਹ ਨਹੀਂ ਹੈ ਸ਼ਾਇਦ,
ਹਾਂ ਸ਼ਾਇਦ ਇਹ ਹੈ, ਭੁਲੇਖਾ ਲੱਗ ਗਿਆ।
ਹੈ ਨਾ?
ਹਾਂ
ਹਮ।
ਵੇ ਕਿੱਦਾਂ ਖਲੋਤਾ ਹੈ, ਪਹਿਲੇ ਨੰਬਰ ਤੇ ਇਹਦਾ ਇੰਡੀਆ ਟੀਮ ਵੱਲੋਂ ਸਿਲੈਕਟ ਹੋਇਆ ਹੁੰਦਾ। ਕਰੀ ਓਪਨ।
ਚਲੋ ਓਪਨ ਕਰਦੀ ਹਾਂ ਮੈਂ ਇਹਨੂੰ। ਸਾਰੇ ਬੱਚਿਆਂ ਨੇ, ਉਹਨਾਂ ਨੇ ਸਿੰਮਾ ਉਹਨਾਂ ਨੇ ਵੀ ਵੱਡੀਆਂ ਕਰਾ ਲਈਆਂ ਵਾ ਸਾਰਿਆਂ ਨੇ।
ਹੂੰ ਅਸੀਂ ਵੀ ਕਰਾ ਲਾਂਗੇ ਕੋਈ ਨਹੀਂ।
ਆਪਾਂ ਵੀ ਉਹ ਕਰਾ ਲੈਂਦੇ ਆ। ਆਏ ਮੇਰਾ ਸੋਹਣਾ ਪੁੱਤ। ਇਹਦੇ 'ਚ ਆ ਜੀ ਰਿਜ਼ਲਟ ਮੇਰੇ ਸੋਹਣੇ ਪੁੱਤ ਦਾ, ਸਰਟੀਫਿਕੇਟ ਵੀ ਇਹਦੇ 'ਚ ਆ।
ਹੂੰ
ਹੂੰ।
ਹੂੰ ਇਹ ਸੈਨ ਤੂੰ ਹੂੰ ਚੱਲ।
ਇਹ ਮੇਰੇ ਸੋਹਣੇ ਪੁੱਤ ਦਾ ਸੋਹਣਾ ਰਿਜ਼ਲਟ, ਤੇ ਇਹ ਮੈਂ ਸਾਂਭ ਕੇ ਉਹਨਾਂ ਤੱਕ ਰੱਖਣਾ ਵਾ ਜਿੰਨੇ ਚਿਰ ਇਹਦਾ, ਜਦੋਂ ਇਹਦਾ ਵਿਆਹ ਕਰੂੰਗੀ ਨਾ, ਉਸ ਤੋਂ ਬਾਅਦ ਇਹਨੇ ਸਾਰਾ ਕੁਝ ਵੇਖਿਆ ਕਰਨਾ ਮੇਰੇ। ਮੈਂ ਇਹਦੇ I card ਵੀ ਸਾਂਭੇ ਹੋਏ ਨੇ, nursery, L K G, U K G, first, second, ਸਾਰੇ I card ਸਾਂਭੇ ਆ, ਬੁੱਕਸ ਵੀ ਸਾਂਭੀਆਂ ਹੋਈਆਂ ਇਹਦੀਆਂ ਮੈਂ।